Gappi chacha.
ਆ ਹੁਣ ਵੰਡ ਵੀ ਲੈ ਇਹਨੂੰ।
ਉਹ ਵੜਦਾ ਸਾਹ ਵੀ ਲੈ। ਯਾਰ, ਚਾਚਾ ਨਹੀਂ ਦਿਖੀ ਜਾਂਦਾ, ਕਿੱਧਰ ਗਿਆ? ਪਿੰਡ ਸੁੰਨਾ ਸੁੰਨਾ ਹੋਇਆ ਪਿਆ।
ਫਿਰਦਾ ਹੋਣਾ ਇੱਥੇ ਧੱਕੇ ਖਾਂਦਾ।
ਉਹਨੂੰ ਠੀਕ ਨਹੀਂ ਚੱਕ ਆਪਣੀ।
ਫਿਰਦਾ ਹੋਣਾ ਗਲੀਆਂ 'ਚ ਕੁੱਤੇ ਕੁੱਟਦਾ, ਆ ਜਾਊ ਆਪੇ। ਚੱਲ ਤੂੰ। ਅੱਜ ਤਾਂ ਹਾਥੀ ਨੂੰ ਭਾਬੀ ਬਣਾ ਹੀ ਦੇਣਾ ਫਿਰ ਮੈਂ।
ਚੱਲ ਕੋਈ ਨਹੀਂ, ਚੱਕ ਫਿਰ, ਅਸੀਂ ਵੀ ਪੁਰਾਣੇ ਪਾਪੀ ਆ।
ਐਸ ਤੇ ਚੱਲ ਫਿਰ, ਆਹ ਦੇਖ, ਚੱਲ। ਆ ਕੌਣ ਆ ਗਿਆ? ਜਾ ਯਾਰ ਦੇਖ, ਲੱਗਦਾ ਚਾਚਾ ਆ ਗਿਆ।
ਚਾਚਾ ਹੀ ਹੋਣਾ ਵਿਹਲਾ ਉਹੀ।
ਓ ਰੁਕ ਜਾ ਚਾਚਾ।
ਉਹ ਹੈਗਾ।
ਆ ਜਾ ਆ ਜਾ ਚਾਚਾ, ਲੰਘਿਆ।
ਹੋਰ ਸੁਣਾ, ਕੀ ਹਾਲ ਚਾਲ ਤੇਰਾ?
ਠੀਕ ਆ ਠੀਕ ਆ ਚਾਚਾ, ਤੂੰ ਦੱਸ ਆਪਦੇ।
ਹੋਰ ਲੱਗੇ ਪਏ ਆ ਕੱਲੇ ਕੱਲੇ ਹੀ ਖੇਡਣ ਮਾੜਾ ਹੋਰ ਸਾਈਡ ਤੇ।
ਆਇਆ ਚਾਚਾ, ਮੈਂ ਆ। ਹੋਰ ਚਾਚਾ, ਤੈਨੂੰ ਉਡੀਕਦੇ ਪਏ ਸੀਗੇ। ਹੈਂ ਚਾਚਾ, ਤੂੰ ਡਰਾਈਵਰ ਵੀ ਰਿਹਾ?
ਹਾਂ ਭਤੀਜ।
ਮੈਂ ਸੁਣਿਆ ਤੂੰ ਰੇਲ ਗੱਡੀ ਵੀ ਚਲਾਈ ਆ।
ਮੈਂ ਤਾਂ ਬੜੇ ਚੱਬ ਕੱਢੇ ਗੱਡੀਆਂ ਦੇ।
ਉਹ ਚਾਚਾ ਦਾ ਟੈਂਪੂ ਵੀ ਚਲਾਉਂਦਾ ਰਿਹਾ।
ਓਏ, ਕੀ ਮਤਲਬ ਆ ਤੇਰਾ ਕਹਿਣ ਦਾ?
ਉਹ ਚਾਚਾ, ਉਹ ਮਤਲਬ ਨਹੀਂ ਜਿਹੜਾ ਤੂੰ ਸਮਝੀ ਜਾਂਦਾ।
ਹੋਰ ਐਵੇਂ ਐਵੇਂ ਡਰਾਈਵਰ ਰਹੇ ਆ, ਗੱਡੀਆਂ ਚਲਾਈਆਂ ਵੱਡੀਆਂ ਵੱਡੀਆਂ, ਜਹਾਜ਼ਾਂ ਤੱਕ ਚਲਾਏ ਆ।
ਚੱਲ ਯਾਰ, ਤੂੰ ਨਾ ਗੇਮ ਛੱਡ, ਅੱਜ ਆਪਾਂ ਚਾਚੇ ਦੇ ਕਿੱਸੇ ਹੀ ਸੁਣਦੇ ਆ।
ਚੱਲ ਚਾਚਾ, ਸੁਣਾ ਕੋਈ ਕਿੱਸਾ।
ਹਾਂ, ਸੁਣਾਉਣਾ।
ਚਾਚਾ, ਸੁਣਾ ਕੋਈ ਕਿੱਸਾ ਅੱਜ ਆਪਦਾ।
ਕੀ ਸੁਣਾਵਾਂ, ਦੱਸ?
ਜਵਾਨੀ ਵੇਲੇ ਦਾ ਕਿੱਸਾ ਸੁਣਾ ਦੇ ਕੋਈ।
ਕਰੀ ਪਤਾ ਕੀ ਹੋਇਆ?
ਹਾਂ ਚਾਚਾ।
ਮੈਂ ਜਾਵੜਾ ਟੇਸ਼ਨ ਤੇ, ਉੱਥੋਂ ਦਾ ਮੈਨੂੰ ਪੁਲਿਸ ਵਾਲਾ ਕਹਿੰਦਾ ਵੀ ਡਰਾਈਵਰ ਇਹ ਲੱਗਦਾ।
ਅੱਛਾ। ਫੇਰ ਚਾਚਾ?
ਕਰਦਾ ਲੁੱਕ ਗਿਆ, ਉਹਦੇ ਚ ਕੀ ਹੁੰਦਾ ਏ ਉਹ?
ਡੱਬਾ ਚਾਚਾ।
ਓਏ ਇੰਜਨ ਚ ਚਾਚਾ।
ਡੱਬਾ ਨੇ ਆ ਇੰਚਾਂ ਚ ਲੁੱਕ ਗਿਆ ਆ।
ਅੱਛਾ, ਇੰਜਨ ਚ ਲੁੱਕ ਗਿਆ ਚਾਚਾ।
ਮੇਰੇ ਤੋਂ ਹੋ ਗਈ ਥੋੜੀ ਜੀ ਰੇਸ, ਮੈਂ ਭਜਾਈ ਲਗਿਆ, ਭਜਾਈ ਲਗਿਆ।
ਫੇਰ ਚਾਚਾ?
ਉਸ ਤੋਂ ਬਾਅਦ ਉਹ ਕੋਲਾ ਕਾਹਦਾ ਪਾਉਣਾ ਸੀ, ਅੱਗੇ ਇੱਕ ਗੱਡੀ ਹੋਰ ਆ ਗਈ।
ਕੋਲਾ ਨਹੀਂ ਪਿਆ ਚਾਚਾ? ਹਾਂ। ਜਾ ਯਾਰ ਚਾਚਾ।
ਉਹ ਮੈਂ ਕਿ ਦਿਮਾਗ ਲਾਉਣਾ ਪੈਣਾ, ਮੈਂ ਪਾਇਆ ਬਾਗੇਰ, ਭਜਾਈ ਲਿਆਇਆ ਪਿੱਛੇ ਨੂੰ, ਭਜਾਈ ਲਿਆਇਆ।
ਫੇਰ ਚਾਚਾ?
ਫੇਰ ਚਾਚਾ?
ਫੇਰ ਚਾਚਾ?
ਫੇਰ ਕੀ ਹੋਣਾ ਸੀਗਾ, ਕਰਦੇ ਕਰਾਉਂਦੇ ਉਸੇ ਹੀ ਸਟੇਸ਼ਨ ਤੇ ਫੇਰ ਆ ਗਿਆ।
ਤੂੰ ਤਾਂ ਬਚ ਗਿਆ ਚਾਚਾ, ਛੱਲ ਚ
ਅੱਛਾ।
ਮੈਂ ਮਾਰੀ ਜਦੋਂ ਘੇਰੀ ਬ੍ਰੇਕ,
ਜਾਣਾ ਸੀ।
ਅੱਛਾ।
ਮੈਂ ਮੰਜੇ ਤੋਂ ਸੁੱਤਾ ਪਿਆ ਡਿੱਗ ਪਿਆ।
ਉਹ ਮਾਰਦਾ
ਮੈਂ ਤਾਂ
ਉਹ ਮੈਨੂੰ ਤਾਂ ਪਹਿਲਾਂ ਹੀ
ਗਪੌੜ ਯਾਰ, ਐਵੇਂ ਮਾਰੀ ਜਾਂਦਾ
ਆ
ਪਤਾ ਸੀ
ਆਦੀਆਂ।
ਗੱਲ ਤਾਂ ਸੁਣ ਲੈ, ਸੁਪਨਾ ਵੇਂਦਾ ਸੀ ਐਡਾ ਸੋਹਣਾ
ਚਾਚਾ ਤੇਰਾ, ਐਵੇਂ ਨਹੀਂ ਨਾਂ ਰੱਖਿਆ ਪਿੰਡ 'ਚ ਚਾਚਾ ਗਪੌੜੀ।
ਓ ਐਡੇ ਐਡੇ ਗਪੌੜ ਮਾਰਦਾ।
ਸੁਪਨਾ।
ਚੱਲੋ ਚੱਲ, ਤਾਈਓ ਤਾਂ ਤੈਨੂੰ ਸਿਰੇ ਦਾ ਗੱਪੀ ਕਹਿੰਦੇ ਆ ਪਿੰਡ 'ਚ ਸਾਰੇ।
ਤੈਨੂੰ ਕੌਣ ਆਦਾ ਏ?
ਸਾਰਾ ਪਿੰਡ ਹੀ ਕਹੀ ਜਾਂਦਾ ਚਾਚਾ, ਦੱਸ ਯਾਰ ਕੋਈ।
ਸਾਰਾ ਪਿੰਡ ਆਖਦਾ ਤੈਨੂੰ।
ਕਿਹੜਾ ਚਰਾਗਾ ਬੈਲੀ ਕਹਿੰਦੇ ਜੱਟ ਨੂੰ ਬਦਮਾਸ਼ੀ ਐ।
ਕਹਿੰਦੇ ਆ ਤੈਨੂੰ ਮੱਛਰ ਬਦਮਾਸ਼ ਵੱਡੇ।
ਚੱਲ ਚਾਚਾ ਚੱਲ, ਪਤਾ ਸਾਨੂੰ ਤੇਰੀ ਬਦਮਾਸ਼ੀ ਦਾ, ਹੱਕ ਮੇਲੇ ਤੂੰ ਪੈਰੀ ਹੱਥ ਲਾ ਕੇ ਆਉਂਦਾ ਵਾ।
ਕਿਹੜਾ ਕਹਿੰਦਾ ਏ? ਹਰ ਇੱਕ ਨੂੰ ਕੁੱਟ ਕੇ ਸੌਣਾ ਰਿਆਨਾ।
ਪਤਾ ਤੇਰਾ ਵੱਡਾ ਚਿੰਗੀ ਬਦਮਾਸ਼ ਦਾ।
ਹਾਂ ਹਾਂ, ਪਤਾ ਪਤਾ
ਜਾਣਦਾ ਨਹੀਂ ਮੈਨੂੰ, ਇੱਥੇ ਲੈ ਲੈ ਗੋਡਾ।
ਜਾਂਦਾ ਰਹਿ, ਜਾਂਦਾ ਰਹਿ ਚਾਚਾ, ਹੋਰ ਨਾ ਜਵਾੜੇ ਵਾਲੀ ਖਾਲੀ। ਚਾਚਾ ਤਾਂ ਗੱਪਾਂ ਦੀ ਭਾਂਡਾ, ਸਾਰੇ ਪਿੰਡ ਵਾਲੇ ਤਾਂ ਹੀ ਕਹਿੰਦੇ ਆ ਇਹ ਤਾਂ ਗੱਪੀ ਆ।
ਓ ਜਾਣਦੇ।
ਹੋਰ ਯਾਰ, ਇਹ ਤਾਂ ਵੇਲਾ। ਚੱਲ ਯਾਰ, ਦਾਤਰੀ ਚੱਕ, ਆਪਾਂ ਪੱਠੇ ਲੈ ਕੇ ਆਈਏ, ਇਹ ਕਿਹੜਾ
ਚਲੋ
ਮੈਂ ਕਿਹੜਾ
ਵਿਹਲਾ।
ਯਾਰ, ਆਪਾਂ ਚੱਲਦੇ ਆ।
ਵਿਹਲਾ ਵਾਂ, ਮੈਨੂੰ ਕਿਹੜਾ ਕੋਈ ਕੰਮ ਨਹੀਂ, ਹੋਰ ਬਹੁਤ ਕੰਮ ਆ।
ਉਹ ਚੰਗਾ ਯਾਰ ਚਾਚਾ, ਗੱਪਾਂ ਦੀ ਪਾਂਡਾ ਤੂੰ।
ਹਾਂ, ਜਾਣਦੇ ਤੂੰ ਗੱਲ ਨੂੰ ਨਾ ਚੱਲਦਾ, ਜਿੱਥੇ ਮਰਜ਼ੀ ਸੁਣ ਲਈ।
ਉਹ ਚੱਲਦਾ ਤੇਰਾ ਲੰਡੀ ਬਦਮਾਸ਼।